ਜਿਹੜੇ ਇਹਨਾਂ ਨੇ ਉਹ ਕਰਤੇ।
ਉਹ ਤਾਂ ਕਹਿੰਦੇ ਜੀ ਅਸੀਂ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾ ਰਹੇ ਹਾਂ, ਭਾਰਤ ਮਾਲਾ ਰੋਡ ਬਣਾਇਆ, ਹੋਰ ਵੱਡੇ ਵੱਡੇ
ਮਾਫ ਕਰਨਾ, ਮਾਫ ਕਰਨਾ, ਤੁਸੀਂ ਡਾਟਾ ਕੱਢ ਕੇ ਦੇਖੋ ਵੀ ਇਹਨੇ ਵਰਲਡ ਬੈਂਕ ਤੋਂ ਕਿੰਨਾ ਲੋਨ ਚੱਕਿਆ। ਚੱਕ ਕੇ ਦੇਖੋ, ਪਤਾ ਲੱਗ ਜੂਗਾ ਵੀ ਇਹਨਾਂ ਨੇ ਦੇਸ਼ ਨੂੰ ਅੱਗੇ ਲੈ ਗਏ ਨੇ ਕਿ ਪਿੱਛੇ ਲੈ ਗਏ ਨੇ।
ਲੋਨ ਦੇ ਮੁਤਾਬਿਕ ਜੇ ਆਪਾਂ ਗੱਲ ਚੱਲੀਏ ਵੀ ਤੁਸੀਂ ਬੀਜੇਪੀ ਕਹਿ ਰਹੇ ਹੋ ਵਰਲਡ ਬੈਂਕ ਤੋਂ ਲਿਆ, ਪੰਜਾਬ ਸਰਕਾਰ ਨੇ ਵੀ ਲੋਨ ਲਈ।
ਪੰਜਾਬ ਸਰਕਾਰ ਨੇ ਬੇੜਾ ਗਰਕ ਕਰਿਆ ਹੋਇਆ, ਇਹਨੇ ਵੀ 1 ਲੱਖ ਕਰੋੜ ਤੋਂ ਉੱਪਰ ਲੈ ਲਿਆ।
ਕਿਵੇਂ ਦੇਖਦੇ ਹੋ?
ਨੀਅਰ ਅਬਾਊਟ ਇਹ ਗਲਤ ਹੈ। 70 ਸਾਲ ਦੇ ਵਿੱਚ ਤਾਂ 2.5 ਲੱਖ ਕਰੋੜ ਰੁਪਇਆ ਲਿਆ ਹੋਇਆ, ਇਹਨਾਂ ਨੇ 3.5 ਲੱਖ ਕਰਤਾ 3 ਸਾਲਾਂ 'ਚ। 1 ਲੱਖ ਕਰੋੜ ਲੈ ਲਿਆ। ਉਹ ਵਜਨ ਤਾਂ ਪੰਜਾਬ ਦੇ ਲੋਕਾਂ ਦੀ ਹੈ, ਡਿਵੈਲਪਮੈਂਟ ਪੰਜਾਬ
ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਨਨੜਾ ਸਾਹਿਬ, ਕਿਸ ਤਰ੍ਹਾਂ ਦੇ ਇਹ ਜਿਹੜੇ ਫਾਰਮ ਭਰੇ ਜਾ ਰਹੇ ਨੇ, ਵੋਟ ਚੋਰ ਗੱਦੀ ਛੋੜ, ਤੇ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ ਚੀਜ਼ਾਂ ਨੂੰ?
ਇਹ ਜਿਹੜਾ ਵੋਟ ਚੋਰ ਗੱਦੀ ਛੋੜ ਦੇ ਫਾਰਮ ਭਰੇ ਜਾ ਰਹੇ ਨੇ, ਇਹ ਪਿਛਲੇ 10-12 ਸਾਲਾਂ ਤੋਂ ਇਲੈਕਸ਼ਨ ਕਮਿਸ਼ਨ ਜਿਹੜਾ ਹੈ, ਉਹਦੇ ਵਿੱਚ ਧਾਂਦਲੀ ਜਿਹੜੀ ਹੋ ਰਹੀ ਹੈ, ਉਸ ਨੂੰ ਸ੍ਰੀ ਰਾਹੁਲ ਗਾਂਧੀ ਨੇ ਫੜਿਆ ਬੰਗਲੌਰ ਦੀ ਇੱਕ ਸੀਟ ਤੋਂ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਉਹਦਾ ਅਜੇ ਤੱਕ ਸਰਕਾਰ ਵੱਲੋਂ, ਕਮਿਸ਼ਨ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਇਹ ਮੂਵਮੈਂਟ ਬੰਗਲੌਰ ਤੋਂ ਚੱਲਦੀ ਹੋਈ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਵੋਟ ਚੋਰ ਗੱਦੀ ਛੋੜ ਦਾ ਨਾਅਰਾ ਬੁਲੰਦ ਹੋ ਰਿਹਾ ਹੈ ਔਰ ਇਸ ਨੂੰ ਕਾਊਂਟਰ ਕਰਨ ਵਾਸਤੇ ਨਾ ਬੀਜੇਪੀ ਆ ਰਹੀ ਹੈ, ਨਾ ਇਲੈਕਸ਼ਨ ਕਮਿਸ਼ਨ ਆ ਰਿਹਾ ਹੈ। ਤਾਂ ਇਹਦਾ ਮਤਲਬ ਹੈ ਇਹਦੇ ਵਿੱਚ ਕੁਛ ਨਾ ਕੁਛ ਖਰਾਬ ਹੈ, ਜਿਸ ਕਰਕੇ ਉਹ ਆ ਕੇ ਉਸ ਨੂੰ ਆਪਣੀ ਸਫਾਈ ਪੇਸ਼ ਨਹੀਂ ਕਰ ਰਹੇ।
ਔਰ ਜਿਹੜਾ ਬਣਦਾ ਰਿਕਾਰਡ ਹੈ, ਜਿਹੜਾ ਪਬਲਿਕ ਡੋਮੇਨ ਦੇ ਵਿੱਚ ਸਾਨੂੰ ਮਿਲਣਾ ਚਾਹੀਦਾ ਹੈ, ਉਹਨੂੰ ਵੀ ਕਮਿਸ਼ਨ ਰੋਕੀ ਬੈਠਾ, ਉਹ ਦੇ ਨਹੀਂ ਰਿਹਾ। ਜੇ ਅਸੀਂ ਮੰਗਦੇ ਹਾਂ ਤਾਂ ਸਾਨੂੰ ਉਹ ਕਹਿੰਦਾ ਤੁਸੀਂ ਐਫੀਡੈਵਿਟ ਦਿਓ। ਜੇ ਬੀਜੇਪੀ ਦਾ ਕੋਈ ਬੰਦਾ ਮੰਗਦਾ, ਉਹਨੂੰ ਛੇ ਛੇ ਕੰਸਟੀਚੁਐਂਸੀਆਂ ਦੂਜੇ ਨਾਲ ਰਿਕਾਰਡ ਦੇ ਦਿੰਦੇ ਨੇ। ਇਹ ਪੱਖਪਾਤ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਇਹ ਬੀ ਟੀਮ ਦਾ ਕੰਮ ਬੀਜੇਪੀ ਦਾ ਕਰ ਰਿਹਾ ਹੈ।
ਨਨੜਾ ਸਾਹਿਬ, ਤੁਹਾਡੇ ਨਾਲ ਵੋਟ ਚੋਰ ਜਿਹੜੀ ਤੁਸੀਂ ਲਿਖਿਆ ਹੈ, ਉਹ ਵੋਟ ਚੋਰ ਹੁੰਦੇ ਵੋਟ ਨਾ ਜਿਹੜੀ ਵੋਟ ਚੋਰ ਦਾ ਤੁਸੀਂ ਮਤਲਬ ਲਿਖਿਆ ਹੈ, ਵੋਟ ਚੋਰੀ ਕਿਵੇਂ ਹੁੰਦੀ ਹੈ? ਇਹ ਚੋਰ ਵੋਟ ਚੋਰ ਦਾ ਮਤਲਬ ਸਮਝ ਨਹੀਂ ਆਇਆ ਵੀ ਵੋਟਾਂ ਜਾਲੀ ਪਾਈ ਜਾਂਦੀ ਨੇ ਉਸ ਨੂੰ ਕਹਿ ਰਹੇ ਹੋ ਜਾਂ ਕਿ ਕਿਸ ਹਿਸਾਬ ਨਾਲ, ਸਮਝ ਨਹੀਂ ਆ ਰਿਹਾ ਪ੍ਰੋਪਰ।
ਇਹ ਸਮਝ ਇਸ ਕਰਕੇ ਨਹੀਂ ਆ ਰਿਹਾ, ਇਸ ਦੀ ਕੋਈ ਇਨਕੁਆਇਰੀ ਨਹੀਂ ਕਰਦੇ। ਹਰਿਆਣੇ ਦੇ ਵਿੱਚ ਇੱਕ ਪਿੰਡ ਦੇ ਵਿੱਚ 300 ਵੋਟ ਸੀ।
ਠੀਕ ਹੈ।
ਉੱਥੇ 600 ਵੋਟ ਪੋਲ ਹੋ ਗਈ।
ਠੀਕ ਹੈ।
ਉਹ 300 ਵੋਟ ਉਹਨੂੰ ਕਿੱਥੋਂ ਪੋਲ ਹੋਈ, ਉਹਦੇ ਬਾਰੇ ਕੋਈ ਨਹੀਂ ਦੱਸ ਰਿਹਾ।
ਠੀਕ ਹੈ।
ਜੇ ਇਲੈਕਸ਼ਨ ਕਮਿਸ਼ਨ ਤੋਂ ਕੋਈ ਰਿਕਾਰਡ ਮੰਗਦੇ, ਉਹ ਕਹਿੰਦਾ ਅਸੀਂ ਤਾਂ ਡਿਸਟਰੋਏ ਕਰਤੀਆਂ ਵੀਡੀਓ, ਸਾਡੇ ਕੋਲ ਹੈ ਹੀ ਨਹੀਂ।
ਠੀਕ ਹੈ।
ਸੋ ਇਸ ਕਰਕੇ ਜਦੋਂ ਕਿਸੇ ਚੀਜ਼ ਦਾ ਕਿਤੋਂ ਜਵਾਬ ਨਾ ਮਿਲੇ, ਤਾਂ ਉਹ ਤੋਂ ਆਪਾਂ ਕੀ ਅੰਦਾਜ਼ਾ ਲਾਵਾਂਗੇ?
ਨਹੀਂ, ਹੋਇਆ ਹਰਿਆਣੇ ਦੇ ਵਿੱਚ ਹੈ, ਫਾਰਮ ਪੰਜਾਬ 'ਚ ਭਰਾ ਰਹੇ ਹੋ ਤੁਸੀਂ।
ਇਹ ਆਲ ਓਵਰ ਇੰਡੀਆ ਹੋਇਆ। ਮਹਾਰਾਸ਼ਟਰ ਦੇ ਵਿੱਚ 1 ਕਰੋੜ ਵੋਟ ਵਧੀ ਹੈ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ। ਪਾਰਲੀਮੈਂਟ 'ਚ ਬੀਜੇਪੀ ਹਾਰਦੀ ਹੈ।
ਠੀਕ ਹੈ।
ਕਾਂਗਰਸ ਦੀਆਂ ਵੋਟਾਂ ਵੱਧ, ਸੀਟਾਂ ਵੱਧ ਆਉਂਦੀਆਂ। ਲੇਕਿਨ 6 ਮਹੀਨੇ ਬਾਅਦ
ਮਤਲਬ ਬੀਜੇਪੀ ਤੋਂ ਡਰ ਹੈ ਤੁਹਾਨੂੰ?
ਬੀਜੇਪੀ ਤੋਂ ਡਰ ਨਹੀਂ ਹੈ, ਡਰ ਨੂੰ ਸਾਨੂੰ ਬੋਗਸ ਵੋਟ ਤੋਂ ਹੈ। ਇੱਕ ਘਰ ਦੇ ਵਿੱਚ ਕੋਈ ਰਹਿੰਦਾ ਨਹੀਂ, ਉਸ ਘਰ ਦੇ ਵਿੱਚ 100 ਵੋਟ ਬਣੀ ਵੀ ਹੈ ਐਡਰੈਸ ਦੇ ਕੇ। ਜਿਹੜਾ ਉੱਥੇ ਰਹਿੰਦਾ ਉਹਦੀ ਵੋਟ ਹੈ ਨਹੀਂ।
ਠੀਕ ਹੈ।
ਇਹ ਤਾਂ ਇੰਡੀਆ ਟੂਡੇ ਨੇ ਵੀ ਕਲੀਅਰ ਕਰਤਾ।
ਠੀਕ ਹੈ।
ਇੰਡੀਆ ਟੂਡੇ, ਰਾਹੁਲ ਗਾਂਧੀ ਨੇ ਵੀ ਕਲੀਅਰ ਕਰਤਾ, ਲੇਕਿਨ ਉਹਦੇ ਤੇ ਇਲੈਕਸ਼ਨ ਕਮਿਸ਼ਨ ਕੋਈ ਜਵਾਬ ਹੀ ਨਹੀਂ ਦਿੰਦਾ। ਇੱਕ ਘਰ ਛੋਟਾ ਜਿਹਾ ਇੱਕ ਕਮਰੇ ਦਾ, ਉਹ 'ਚੋਂ 100-100 ਵੋਟ ਹੁਣ ਵੀ ਲਿਖੀ ਵੀ ਹੈ। ਬਿਹਾਰ ਦੀ ਕੱਲ੍ਹ ਦੀ ਰਿਪੋਰਟ ਆ ਰਹੀ ਹੈ, ਉਹਦੇ ਵਿੱਚ ਵੀ ਇਹੀ ਆ ਰਿਹਾ ਹਾਲੇ ਵੀ।
ਚਲੋ, ਉਹ ਲਿਖੀ
ਉਹਨਾਂ ਦਾ ਨਾ ਆਧਾਰ ਕਾਰਡ ਆ, ਨਾ ਐਡਰੈਸ ਹੈ।
ਉਹਨਾਂ ਨੂੰ ਜੇ ਪਾਉਣ ਜਾਊ ਬੰਦਾ ਕੋਈ ਤਾਂ ਹੀ ਪਊਗੀ ਨਾ, ਐਂ ਤਾਂ ਪੈਂਦੀ ਨਹੀਂ ਉਹ।
ਵੋਟ ਜਿਹੜੀ ਹੈ ਨਾ ਜੀ, ਜਿਹੜਾ ਈਵੀਐਮ ਮਸ਼ੀਨਾਂ ਨੇ, ਇਹ ਮੈਗਨੈਟਿਕ ਨੇ, ਜਿਹੜੇ ਸੁਪਰ ਕੰਪਿਊਟਰ ਬਣੇ ਹੋਏ ਨੇ ਵਰਲਡ ਦੇ ਵਿੱਚ, ਆਪਾਂ ਨੂੰ ਪਤਾ ਵੀ ਉਹ ਹੈਕ ਹੁੰਦੇ ਨੇ। ਜਿਹੜੇ ਹੈਕ ਕਰਦੇ ਨੇ, ਉਹ ਬਹੁਤ ਮੋਟੀ ਰਕਮ ਲੈ ਕੇ ਉਹਨੂੰ ਹੈਕ ਖੋਲ੍ਹਦੇ ਨੇ, ਗਵਰਨਮੈਂਟਾਂ ਪੈਸੇ ਦਿੰਦੀਆਂ ਨੇ, ਉਹਨਾਂ ਦੇ ਖਾਤੇ 'ਚ ਪੈਸੇ ਪਾਉਂਦੇ।
ਇਹ ਮਤਲਬ ਹੈਕ ਕੌਣ ਕਰਦੇ ਨੇ
ਇਹ ਜਿਹੜਾ ਕੋਈ ਵੀ ਮੈਗਨੈਟਿਕ ਆਈਟਮ ਹੈਗੀ ਹੈ, ਉਹਨੂੰ ਕਿਸੇ ਪੀਰੀਅਡ ਦੇ ਵਿੱਚ, ਏਰੀਏ ਦੇ ਵਿੱਚ ਬੈਠ ਕੇ ਤੁਸੀਂ ਹੈਕ ਕਰ ਸਕਦੇ ਹੋ।
ਮਤਲਬ ਤੁਹਾਡੀਆਂ ਕਾਂਗਰਸ ਦੀਆਂ ਸੀਟਾਂ ਪੰਜਾਬ ਚੋਂ ਘਟੀਆਂ ਜਾਂ ਕਿਤੋਂ ਵੀ ਘਟੀਆਂ, ਤਾਂ ਤੁਸੀਂ ਈਵੀਐਮ ਦੀ ਗੇਮ ਹੈ।
ਸਾਰੀ
ਜੇ ਕੱਲ੍ਹ ਨੂੰ ਤੁਸੀਂ ਇੰਨੀਆਂ ਸੀਟਾਂ ਤੇ ਜਿੱਤ ਜਾਂਦੇ ਹੋ, ਫਿਰ ਤੁਸੀਂ ਵੀ ਹੈਕ ਕੀਤੀਆਂ ਹੋਣਗੀਆਂ।
ਦੇਖੋ, ਗੱਲ ਇਹ ਹੈ ਵੀ ਇੱਕ ਬੰਦਾ ਚੋਰੀ ਕਰਨਾ ਸਿੱਖ ਲੈਂਦਾ, ਇੱਕ ਨਹੀਂ ਸਿੱਖਦਾ। ਕਾਂਗਰਸ ਨੇ ਕਦੇ ਚੋਰੀ ਨਹੀਂ ਕੀਤੀ। ਜੇ ਕਾਂਗਰਸ ਚੋਰੀ ਕਰਦੀ ਫਿਰ ਤਾਂ ਹਾਰਦੀ ਆ ਨਾ, 14 'ਚ ਕਿਉਂ ਹਾਰੀ ਫਿਰ? 14 ਤੋਂ ਬਾਅਦ ਉਹਨਾਂ ਨੇ ਇਲੈਕਟ੍ਰੋਨਿਕ ਸਿਸਟਮ ਸੀ, ਉਹਨੂੰ ਸਮਝ ਗਏ ਉਹ। ਉਹਨੂੰ ਸਮਝਣ ਤੋਂ ਬਾਅਦ ਉਹਨਾਂ ਨੇ ਆਪਣੀ ਸਾਰੇ ਉਹ ਪਹਿਲ ਕਰਤੀ। ਇਹਦੇ 'ਚ ਕੀ ਹੁੰਦਾ ਹੈ, ਜਦੋਂ ਇਹ ਮਸ਼ੀਨਾਂ ਡਿਸਟਰੀਬਿਊਟ ਕਰਦੇ ਨੇ ਡੀਸੀ ਲੈਵਲ ਤੇ ਆ ਕੇ ਨੰਬਰਿੰਗ ਪਾ ਕੇ ਦਿੰਦੇ ਨੇ, ਨਾਭੇ ਹਲਕੇ ਨੂੰ ਇੰਨੀਆਂ, ਪਟਿਆਲੇ ਹਲਕੇ ਨੂੰ ਇੰਨੀਆਂ, ਸਮਾਣੇ ਹਲਕੇ ਨੂੰ ਇੰਨੀਆਂ। ਉਹ ਇੱਕ ਕੰਪਿਊਟਰ ਦੇ ਵਿੱਚ ਉਹਨਾਂ ਨੂੰ ਆਪਣੇ ਨਾਲ ਅਟੈਚ ਕਰ ਲੈਂਦੇ ਨੇ। ਜਦੋਂ ਅਟੈਚ ਕਰ ਲੈਂਦੇ ਨੇ, ਉਹ ਕੰਪਿਊਟਰ ਚਲੇ ਜਾਂਦਾ ਇਲੈਕਸ਼ਨ ਕਮਿਸ਼ਨ ਕੋਲੇ। ਜਿਹੜਾ ਗੈਪ ਪਾਇਆ ਜਾਂਦਾ 5-5, 7-7 ਦਿਨ ਦਾ ਵੋਟਾਂ ਦਾ, ਵੀ ਅੱਜ ਇੱਥੇ ਪਏ, ਦੂਜੇ 7 ਦਿਨ ਬਾਅਦ, ਉਸ ਪੀਰੀਅਡ ਦੇ ਵਿੱਚ ਉਹ ਕੰਮ ਕਰਦੇ ਨੇ। ਉਹ ਜਿਹੜੇ ਦੋ ਕੰਪਿਊਟਰਾਂ ਦੇ ਵਿੱਚ ਨੰਬਰ ਭਰੇ ਜਾਂਦੇ ਨੇ, ਉਹ ਪਤਾ ਲੱਗ ਜਾਂਦਾ ਆਹ ਮਸ਼ੀਨ ਇੱਥੇ ਪਈ ਹੈ। ਉਹ ਮਸ਼ੀਨ ਨੂੰ ਖੋਲ੍ਹ ਕੇ ਪਤਾ ਲੱਗ ਜਾਂਦਾ ਇਹ 'ਚ ਕਿੰਨੀਆਂ ਵੋਟਾਂ ਕਿਹਨੂੰ ਪਈਆਂ।
ਤੁਸੀਂ ਉਮਰ 'ਚ ਵੀ ਸੀਨੀਅਰ ਹੋ, ਵੋਟਾਂ ਵੀ, ਰਾਜਨੀਤੀ ਵੀ ਤੁਸੀਂ ਲੰਬਾ ਸਮਾਂ ਦੇਖੀ ਹੈ। ਇਹ ਜਿਹੜੀ ਵੋਟ ਪੈਣ ਤੋਂ ਬਾਅਦ 5-5 ਦਿਨ ਲਿੱਤੇ ਜਾਂਦੇ ਨੇ, ਇਹ ਪਹਿਲਾਂ ਵੀ ਲਿੱਤੇ ਜਾਂਦੇ ਹੋਣਗੇ?
ਪਹਿਲਾਂ ਕਹਿੰਦੇ ਨਹੀਂ, ਪਹਿਲਾਂ ਤਾਂ 10-12 ਦਿਨਾਂ 'ਚ ਸਾਰੀ ਹਿੰਦੁਸਤਾਨ ਦੀ VOTING ਹੋ ਜਾਂਦੀ ਸੀ, ਹੁਣ 2-2 ਮਹੀਨੇ ਚੱਲਦੀ ਹੈ। This is the reason.
ਠੀਕ ਹੈ।
ਉਹੀ ਕਾਰਨ ਸੀ ਉਹ
ਮਤਲਬ ਉਹ ਰੀਜਨ ਨੂੰ ਤੁਸੀਂ ਵੱਡਾ ਰੀਜਨ ਮੰਨਦੇ ਹੋ?
ਬਹੁਤ ਵੱਡਾ ਰੀਜਨ ਹੈ।
ਓਕੇ।
ਜਿਹੜਾ 5, 6, 7 ਦਿਨ ਦਾ ਇੱਕ ਗੈਪ ਆਣਾ, ਇੱਕ ਛੋਟੀ ਸਟੇਟ ਦਾ ਤਿੰਨ ਵਾਰੀ ਵੋਟਾਂ ਪਾ ਦੇਣੀਆਂ।
ਜਿਵੇਂ ਪਹਿਲੇ ਜ਼ਮਾਨੇ ਦੀ ਗੱਲ ਕਰੀਏ, ਅੱਜ ਤੋਂ 2000 ਤੋਂ ਪਹਿਲਾਂ ਗੱਲ ਕਰੀਏ, 14 ਤੋਂ ਪਹਿਲਾਂ।
14 ਤੋਂ ਪਹਿਲਾਂ ਜਿਹੜੀ ਸੀ, 12-15 ਦਿਨਾਂ 'ਚ ਇੰਡੀਆ ਦੀ ਸਾਰੀ ਟੋਟਲ ਪਾਰਲੀਮੈਂਟ ਦੀ ਇਲੈਕਸ਼ਨ ਨਿਬੜ
ਨਹੀਂ, ਰਿਜ਼ਲਟ ਜਿਵੇਂ ਇੱਕ ਐਮਐਲਏ ਨਾਭਾ ਦੀ ਵੋਟ ਪੈਂਦੀ ਹੈ ਤਾਂ ਉਹ ਕਿੰਨੇ ਦਿਨਾਂ ਬਾਅਦ ਰਿਜ਼ਲਟ ਆਉਂਦਾ ਸੀ? ਜਾਂ ਪੂਰੇ ਪੰਜਾਬ ਦੀ ਗੱਲ ਕਰੀਏ ਆਪਾਂ, ਇੰਡੀਆ ਦੀ।
ਪੰਜਾਬ ਦੇ ਵਿੱਚ ਗੱਲ ਕਰਦਾ ਮੈਂ, 2002 ਚ ਇਲੈਕਸ਼ਨ ਲੜਿਆ ਸੀ ਪੰਜਾਬ ਦੀ ਐਮਐਲਏ ਦੀ, ਤਾਂ ਉਸ ਟਾਈਮ ਸਾਡਾ ਰਿਜ਼ਲਟ 15 ਦਿਨ ਬਾਅਦ ਆਇਆ ਸੀ।
ਫਿਰ ਤੁਸੀਂ
ਉਹਦਾ ਕਾਰਨ ਇਹ ਸੀ ਵੀ ਕੁਛ ਸੀਟਾਂ ਤੇ VOTING ਹੋਣੀ ਸੀ, ਵੀ ਉਸ ਤੇ ਪ੍ਰਭਾਵ ਨਾ ਪਵੇ, ਉਸ ਨੂੰ ਰੋਕਣ ਵਾਸਤੇ ਇੱਥੇ ਦੇ ਰਿਜ਼ਲਟ ਰੋਕ ਲਏ ਗਏ ਸੀ।
ਨਹੀਂ, ਫਿਰ ਤਾਂ ਗੱਲ ਤਾਂ ਉਹੀ ਆ ਗਈ ਨਹੀਂ, ਅੱਜ ਤੁਸੀਂ ਕਹਿ ਰਹੇ ਹੋ ਵੀ ਇਹ ਟਾਈਮ 'ਚ ਇੰਨਾ ਟਾਈਮ ਦੇ ਦਿੰਦੇ ਆ, ਔਰ ਤੁਹਾਡੇ ਉਸ ਟਾਈਮ ਵੀ 15 ਦਿਨ ਤਾਂ ਤੁਸੀਂ ਮੂੰਹੋਂ ਕਹਿ ਰਹੇ ਹੋ 15 ਦੇ 15।
ਉਹ ਕੁਛ ਦੂਜੀਆਂ ਸੀਟਾਂ ਤੇ ਜਿਹੜੀ ਵੋਟ ਡੇਟ ਸੀ ਲੇਟ, ਉਹ ਵੋਟਾਂ ਪੈਣ ਤੋਂ ਬਾਅਦ, ਉਹ ਤੋਂ ਬਾਅਦ ਇੱਥੇ ਦੀ ਕਾਊਂਟਿੰਗ ਹੋ ਗਈ। ਜਿਹੜੇ ਇਹ ਕਰਦੇ ਸੀ ਪਾਰਲੀਮੈਂਟ ਦੀ, ਉਹਨੂੰ ਮਹੀਨਾ ਡੇਢ ਮਹੀਨਾ ਲਾ ਦਿੰਦੇ ਸੀ, ਉਹ ਡੇਢ ਮਹੀਨਾ ਗਲਤ ਸੀ।
ਤੁਹਾਨੂੰ ਨਹੀਂ ਕਦੇ ਹੈਕਰ ਮਿਲੇ ਐਵੇਂ, ਜਿਵੇਂ ਤੁਸੀਂ ਦਾਅਵਾ ਕਰ ਰਹੇ ਹੋ ਵੀ ਹੈਕਿੰਗ ਹੁੰਦੀ ਹੈ?
ਸਾਡੇ ਕੋਲ ਪੈਸੇ ਨਹੀਂ ਹੈਗੇ।
ਤੁਹਾਡੀ ਪਾਰਟੀ ਨੂੰ ਨਹੀਂ ਕਦੇ ਮਿਲੇ?
ਸਾਡੀ ਪਾਰਟੀ ਕੋਲ ਇੰਨੇ ਪੈਸੇ ਨਹੀਂ ਹੈਗੇ, ਉਹਨਾਂ ਕੋਲ ਤਾਂ ਬਹੁਤ ਪੈਸਾ ਹੈ।
ਅੱਛਾ।
ਉਹ ਤਾਂ ਦੇਖੋ, ਪਾਰਲੇ ਦੇ ਇਲੈਕਟ੍ਰੋਨਿਕ ਬਾਂਡ ਦੇ ਵਿੱਚ ਕਿੰਨਾ ਪੈਸਾ ਆਇਆ। ਜਿਹੜੇ ਜਿਹੜੇ ਬੰਦੇ ਦੇ ਰੇਡ ਮਾਰੀ, ਉਹਨਾਂ ਤੋਂ ਪੈਸੇ ਲਏ ਵੇ, ਬਾਂਡ ਭਰੇ ਵੇ, ਉਹਨਾਂ ਨੂੰ ਕੋਈ ਇਨਕੁਆਇਰੀ, ਸੁਪਰੀਮ ਕੋਰਟ ਨੇ ਕੇਸ ਹੀ ਬੰਦ ਕਰਤਾ। ਜਦੋਂ ਕਿ ਉਹਨੂੰ ਉਹਦੇ ਪਰਚਾ ਦਰਜ ਕਰਨਾ ਚਾਹੀਦਾ ਸੀ। ਜਦੋਂ ਉਹਨਾਂ ਨੇ ਕਹਿਤਾ ਵੀ ਇਹ ਇਲੀਗਲ ਹੈ ਜਿਹੜੇ ਇਲੈਕਟੋਰਲ ਬਾਂਡ ਤੇ, ਤੇ ਫਿਰ ਉਹਨਾਂ ਨੇ ਕੇਸ ਕਿਉਂ ਨਹੀਂ ਕਰਿਆ ਉਹਦੇ ਤੇ?
ਠੀਕ ਹੈ।
ਨਹੀਂ ਕੀਤਾ।
ਬਹੁਤ ਵੱਡਾ ਕੁਐਸਚਨ ਕਰ ਰਹੇ ਹੋ ਵੀ ਤੁਸੀਂ। ਠੀਕ ਹੈ, ਹੋਰ ਕਹਿਣਾ ਕੀ ਚਾਹੁੰਦੇ ਹੋ? ਕਹਿਣਾ ਕੀ ਚਾਹੁੰਦੇ ਹੋ ਲਾਸਟ 'ਚ?
ਜਿਹਨੂੰ ਕੋਈ ਅਦਾਲਤ ਇਹ ਕਰ ਦੇਵੇ ਕਿ ਵੀ ਇਹ ਮਤਲਬ ਇਲੀਗਲ ਹੈ, ਤਾਂ ਫਿਰ ਉਹਦਾ ਅੱਗੇ ਐਕਸ਼ਨ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਤਾਂ ਆਮ ਆਦਮੀ ਨੂੰ ਵੀ ਪਤਾ ਹੈ।
ਠੀਕ ਹੈ।
ਉਸ 'ਤੇ ਪਹਿਰਾ ਦਿੱਤਾ ਜਾਣਾ ਚਾਹੀਦਾ ਸੀ, ਲੇਕਿਨ ਨਹੀਂ ਦਿੱਤਾ ਗਿਆ। ਸਭ ਨੂੰ ਪਤਾ ਵੀ ਅੱਜ ਸਾਡੇ ਜਿਹੜੀਆਂ ਕਨਸਟੀਟਿਊਸ਼ਨਲ CBI, ED, IB ਜਿੰਨੇ ਵੀ ਨੇ ਜਾਂ ਕੋਈ ਵੀ ਜਿਹੜੇ ਅਦਾਰੇ ਨੇ, ਉਹ ਇੰਨੇ ਮੈਲਾਫਾਈਡ ਹੋ ਗਏ ਕਿ ਅੱਜ ਸਾਡੇ ਦੇਸ਼ ਦਾ ਰਿਕਾਰਡ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਹੈ।
ਠੀਕ ਹੈ।
ਕਿੰਨੇ ਬਲਾਤਕਾਰ ਹੁੰਦੇ ਨੇ, ਕਿੰਨੇ ਉਹ ਹੁੰਦੇ ਨੇ, ਕੋਈ ਡਾਟਾ ਹੁੰਦਾ ਕਦੇ? ਕਦੇ ਅਖਬਾਰ 'ਚ ਨਹੀਂ ਆਇਆ। ਅੱਗੇ ਸਾਰਾ ਆਉਂਦਾ ਸੀ।
ਨਹੀਂ ਆਉਂਦਾ ਜੀ, ਹੁਣ ਤਾਂ ਸੋਸ਼ਲ ਮੀਡੀਆ ਕਿਤੇ ਵੀ ਹੋ ਰਿਹਾ।
ਨਹੀਂ, ਉਹ ਥੋੜ੍ਹਾ ਬਹੁਤ ਆ ਰਿਹਾ, ਬਸ ਜ਼ਿਆਦਾ ਨਹੀਂ ਆ ਰਿਹਾ ਪੂਰਾ। ਜੇ ਕਹੀਏ ਆਪਾਂ ਜਿਹੜੇ ਉਹ
ਕੁਐਸਚਨ ਪੁੱਟ ਕਰ ਰਹੇ ਹੋ?
ਨਹੀਂ ਕਰਨ ਦੇ ਰਹੇ।
ਹਾਂਜੀ।
ਜਿਹੜੇ ਉਹ ਡਿਪਾਰਟਮੈਂਟ ਇਕੱਠਾ ਕਰਦੇ ਤੇ ਡਾਟਾ, ਉਹਨਾਂ ਨੂੰ ਕੰਮ ਹੀ ਨਹੀਂ ਕਰਨ ਦੇ ਰਹੇ, ਉਹਨਾਂ ਨੂੰ ਰਿਲੀਜ਼ ਨਹੀਂ ਕਰਨ ਦੇ ਰਹੇ।
ਅੱਛਾ, ਤੁਸੀਂ ਡਿਪਾਰਟਮੈਂਟਾਂ ਦੀ ਗੱਲ ਕਰ ਰਹੇ ਹੋ, ਮੈਂ ਕਿਤੇ ਮੀਡੀਆ ਦੀ ਗੱਲ ਕਰ ਰਿਹਾ।
ਡਿਪਾਰਟਮੈਂਟ ਦੀ।
ਅੱਛਾ, ਡਿਪਾਰਟਮੈਂਟਾਂ ਦੀ।
ਜਿਹੜੇ ਡਿਪਾਰਟਮੈਂਟ ਨੇ ਹੁਣ ਅੱਜ ਸਾਡੇ 32 ਬੋਰਡ ਕਾਰਪੋਰੇਸ਼ਨਾਂ ਨੇ ਵੇਚਤੀਆਂ, ਕਿੰਨੇ ਲੋਕ ਬੇਕਾਰ ਕਰਤੇ ਜਿਹੜੇ ਗੌਰਮੈਂਟ ਨੇ ਇੰਪਲਾਇਮੈਂਟ ਦੇਣ ਵਾਸਤੇ ਬਣਾਏ ਹੋਏ ਸੀ।
ਕਿਹੜੀ ਗੌਰਮੈਂਟ ਨੇ ਵੇਚੇ ਨੇ ਜੀ?
ਬੀਜੇਪੀ ਸਰਕਾਰ ਨੇ। ਰੇਲਵੇ ਦਾ ਤਾਂ ਕੁਛ ਹਿੱਸਾ ਵੇਚਤਾ, ਬੰਦਰਗਾਹਾਂ ਦੇਤੀਆਂ, ਏਅਰਪੋਰਟ ਦੇਤੇ, ਹਿੰਦੁਸਤਾਨ ਪੈਟਰੋਲੀਅਮ ਦੇਤੀ, ਇਹੋ ਜਿਹੇ ਬਹੁਤ ਅਦਾਰੇ ਨੇ, 32 ਦੇ ਕਰੀਬ ਨੇ ਜਿਹੜੇ ਇਹਨਾਂ ਨੇ ਉਹ ਕਰਤੇ।
ਉਹ ਤਾਂ ਕਹਿੰਦੇ ਜੀ ਅਸੀਂ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾ ਰਹੇ ਹਾਂ, ਭਾਰਤ ਮਾਲਾ ਰੋਡ ਬਣਾਇਆ, ਹੋਰ ਵੱਡੇ ਵੱਡੇ
ਮਾਫ਼ ਕਰਨਾ, ਮਾਫ਼ ਕਰਨਾ, ਤੁਸੀਂ ਡਾਟਾ ਕੱਢ ਕੇ ਦੇਖੋ ਵੀ ਇਹਨੇ ਵਰਲਡ ਬੈਂਕ ਤੋਂ ਕਿੰਨਾ ਲੋਨ ਚੱਕਿਆ। ਚੱਕ ਕੇ ਦੇਖੋ, ਪਤਾ ਲੱਗ ਜੂਗਾ ਵੀ ਇਹਨਾਂ ਨੇ ਦੇਸ਼ ਨੂੰ ਅੱਗੇ ਲੈ ਗਏ ਨੇ ਕਿ ਪਿੱਛੇ ਲੈ ਗਏ ਨੇ।
ਲੋਨ ਦੇ ਮੁਤਾਬਿਕ ਜੇ ਆਪਾਂ ਗੱਲ ਚੱਲੀਏ ਵੀ ਤੁਸੀਂ ਬੀਜੇਪੀ ਕਹਿ ਰਹੇ ਹੋ ਵਰਲਡ ਬੈਂਕ ਤੋਂ ਲਿਆ, ਪੰਜਾਬ ਸਰਕਾਰ ਨੇ ਵੀ ਲੋਨ ਲਈ।
ਪੰਜਾਬ ਸਰਕਾਰ ਨੇ ਬੇੜਾ ਗਰਕ ਕਰਿਆ ਹੋਇਆ, ਇਹਨੇ ਵੀ 1 ਲੱਖ ਕਰੋੜ ਤੋਂ ਉੱਪਰ ਲੈ ਲਿਆ।
ਕਿਵੇਂ ਦੇਖਦੇ ਹੋ?
ਨੀਅਰ ਅਬਾਊਟ ਇਹ ਗਲਤ ਹੈ। 70 ਸਾਲ ਦੇ ਵਿੱਚ ਤਾਂ 2.5 ਲੱਖ ਕਰੋੜ ਰੁਪਇਆ ਲਿਆ ਹੋਇਆ, ਇਹਨਾਂ ਨੇ 3.5 ਲੱਖ ਕਰਤਾ 3 ਸਾਲਾਂ 'ਚ। 1 ਲੱਖ ਕਰੋੜ ਲੈ ਲਿਆ। ਉਹ ਵਜਨ ਤਾਂ ਪੰਜਾਬ ਦੇ ਲੋਕਾਂ ਦੀ ਆ, ਡਿਵੈਲਪਮੈਂਟ ਪੰਜਾਬ ਦੇ ਲੋਕਾਂ ਦੀ ਰੁਕੂਗੀ, ਵਿਆਜ ਜਾਊਗਾ।
ਪਰ ਪੰਜਾਬ ਦੇ ਲੋਕ ਕਹਿੰਦੇ ਸਾਨੂੰ ਤਾਂ ਜੀ ਇਹ ਕੁਛ ਆ ਰਿਹਾ, ਠੀਕ ਹੈ ਸਾਡੀ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੇਰੇ ਹਿਸਾਬ ਨਾਲ ਤਾਂ ਜਿਹੜੀਆਂ ਫ੍ਰੀ ਚੀਜ਼ਾਂ ਨੇ, ਉਹ ਨਹੀਂ ਹੋਣੀਆਂ ਚਾਹੀਦੀਆਂ, ਉਹਨਾਂ ਦੇ ਰੇਟ ਵਾਜਬ ਹੋਣੇ ਚਾਹੀਦੇ।
ਹਾਂ, ਤੁਸੀਂ ਦਿੱਤੀ ਨਹੀਂ, ਤੁਹਾਡੀ ਕਾਂਗਰਸ ਪਾਰਟੀ ਨੇ ਤੇ ਕੁਛ ਫ੍ਰੀ ਦਿੱਤਾ ਨਹੀਂ, ਇਹਨਾਂ ਨੂੰ ਦੇਣ ਨਹੀਂ ਦੇਣਾ, ਇਹਨਾਂ ਨੇ ਲੋਨ ਵੀ ਲੈ ਲਏ, ਤੇ ਤੁਸੀਂ ਕੀ ਫਿਊਚਰ 'ਚ ਕਰ ਰਹੇ ਕਾਂਗਰਸ ਪਾਰਟੀ?
ਤੁਸੀਂ ਆਪ ਅੰਦਾਜ਼ਾ ਲਾਓ ਵੀ ਉਹਦੇ ਨਾਲ ਜੇ ਅਸੀਂ ਇੱਦਾਂ ਵੰਡਾਂਗੇ ਪੈਸਾ, ਤਾਂ ਸਾਡੀ ਜੇਬ 'ਚ ਕੀ ਰਹੂਗਾ? ਤੁਸੀਂ ਆਪਦੇ 'ਤੇ ਲਾ ਲਓ। ਜੇ ਤੁਹਾਡੇ ਜੇਬ 'ਚ 100 ਰੁਪਈਆ, ਤੁਹਾਡਾ 50 ਰੁਪਏ ਘਰ ਦਾ ਖਰਚਾ, 75 ਰੁਪਈਆ ਤੁਸੀਂ ਬਾਹਰ ਵੰਡ ਜਾਓਗੇ, ਤੇ ਤੁਸੀਂ ਲੋਨ ਹੀ ਲਓਗੇ।
ਕੀ ਲੱਗਦਾ ਵੀ ਸਸਤਾ ਹੋਣਾ ਚਾਹੀਦਾ?
ਰੀਜ਼ਨੇਬਲ ਰੇਟ ਹੋਣੇ ਚਾਹੀਦੇ ਨੇ, ਸਬਸਿਡਾਈਜ਼ ਹੋਣਾ ਚਾਹੀਦਾ। ਲੇਕਿਨ ਜਿਹੜਾ ਫ੍ਰੀ ਕੀਤਾ ਹੋਇਆ, ਇਹ ਬਿਲਕੁਲ ਗਲਤ ਹੈ। ਜਿਹੜੇ ਕਾਰਾਂ ਮੋਟਰਸਾਈਕਲਾਂ 'ਚ ਪੈਟਰੋਲ ਪਾ ਕੇ ਫੂਕਦੇ ਨੇ, ਹੋਰ ਕਰਦੇ ਨੇ, ਉਹਨਾਂ ਨੂੰ ਫ੍ਰੀ ਮਿਲਣਾ ਮੇਰਾ ਖਿਆਲ ਨਜਾਇਜ਼ ਹੈ।
ਪੈਟਰੋਲ ਤਾਂ ਨਹੀਂ ਫ੍ਰੀ ਮਿਲਦਾ?
ਪੈਟਰੋਲ ਨਹੀਂ, ਉਹ ਬਿਜਲੀ ਤਾਂ ਫ੍ਰੀ ਹੈ ਨਾ, 600 ਯੂਨਿਟ ਹਰ ਇੱਕ ਨੂੰ। ਜਿਹੜਾ ਭਰ ਸਕਦਾ ਉਹਨੂੰ ਵੀ ਫ੍ਰੀ ਹੈ ਬਾਈ। ਨਹੀਂ ਹੋਣਾ ਚਾਹੀਦਾ, ਫ੍ਰੀ ਤਾਂ ਮਿਲਦੀ ਨਹੀਂ ਬਿਜਲੀ, ਪੈਸੇ ਲੱਗਦੇ ਨੇ। ਔਰ ਉਹ ਵਜ਼ਨ ਦੁਕਾਨਦਾਰਾਂ 'ਤੇ, ਵਪਾਰੀਆਂ 'ਤੇ, ਇੰਡਸਟਰੀ 'ਤੇ ਪਾਇਆ ਜਾਂਦਾ ਹੈ, ਹੋਰ ਤਾਂ ਕਿਸੇ 'ਤੇ ਪੈਂਦਾ ਨਹੀਂ। ਨਾ ਇੰਪਲਾਈ 'ਤੇ ਪਵੇ, ਨਾ ਕਿਸਾਨ 'ਤੇ ਪਵੇ, ਬਿਜ਼ਨਸਮੈਨ 'ਤੇ ਪੈਂਦਾ ਹੈ, ਜਾਂ ਵਪਾਰੀਆਂ 'ਤੇ ਪੈਂਦਾ, ਦੁਕਾਨਦਾਰਾਂ 'ਤੇ।
ਉਹ ਮੁੜ ਘੁੜ ਕੇ, ਮੁੜ ਘੁੜ ਕੇ ਸਿਰ ਤਾਂ ਉਹਨਾਂ ਦਾ ਹੀ ਮੰਨਿਆ ਜਾਂਦਾ ਜਿਹਨਾਂ ਨੂੰ ਫ੍ਰੀ ਦਿੱਤਾ ਹੋਇਆ।
ਬਿਲਕੁਲ।
ਜਿਹੜੀਆਂ ਚੀਜ਼ਾਂ ਸਸਤੀਆਂ ਉਹਨਾਂ ਨੂੰ ਤਾਂ ਮਿਲ ਸਕਦੀਆਂ ਸੀ, ਉਹ ਮਹਿੰਗੀਆਂ ਮਿਲਣ ਲੱਗ ਗਈਆਂ।
ਨਨੜਾ ਸਾਹਿਬ।